ਵਾਹਿਗੁਰੂ ਜੀ ਕੀ ਫਤਿਹ। ਜੇ ਆਇ ਤੇਰੀ ਲਿਖਿਆ ਤੇ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸੂਬੇਦਾਰ ਸਰਦਾਰ ਮਹਿੰਦਰ ਸਿੰਘ ਜੀ, ਜੋ ਪਰਮਾਤਮਾ ਨੇ ਆਰਜ਼ੂ ਬਖਸ਼ਿਸ਼ ਕੀਤੀ ਸੀ, ਉਹ ਭੋਗ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਉਹਨਾਂ ਦੇ ਚਰਨਾਂ ਵਿੱਚ ਆ ਬਿਰਾਜੇ। ਮੇਰੇ ਤੋਂ ਪਹਿਲਾਂ ਸਾਰਿਆਂ ਬੁਲਾਰਿਆਂ ਨੇ ਬੜੀ ਵਿਸਤਾਰ ਨਾਲ, ਖੇੜਾ ਸਾਹਿਬ ਨੇ ਬੜੀ ਵਿਸਤਾਰ ਨਾਲ ਉਹਨਾਂ ਦੀ ਜੀਵਨੀ ਬਾਰੇ ਚਾਨਣਾ ਪਾਇਆ ਔਰ ਪਰਿਵਾਰ ਬਾਰੇ, ਕਿਉਂਕਿ ਆਪਾਂ ਇਸ ਪਰਿਵਾਰ ਨਾਲ ਬਹੁਤ ਨਜ਼ਦੀਕੀ ਸਾਰੇ ਜੁੜੇ ਹੋਏ ਹਾਂ। ਆਪਾਂ ਸਾਰਿਆਂ ਨੂੰ ਇਸ ਪਰਿਵਾਰ ਦੇ ਬਾਰੇ ਜਾਣੂ। ਅੱਜ ਸੂਬੇਦਾਰ ਸਾਹਿਬ ਦਾ ਜਾਣਾ, ਮੈਂ ਸਮਝਦਾ ਪਰਿਵਾਰ ਦੀ ਬੜੀ ਅਤੀ ਦੁਖਦਾਈ ਗੱਲ ਹੈ, ਪਰ ਹੁਕਮ ਪਰਮਾਤਮਾ ਦਾ ਅਟਲ ਸੱਚਾਈ ਆ। ਜੋ ਵੀ ਪ੍ਰਾਣੀ ਇਸ ਸੰਸਾਰ 'ਚ ਆਇਆ, ਉਹ ਪਰਮਾਤਮਾ ਦੇ ਹੁਕਮ ਨਾਲ ਆਇਆ ਤੇ ਪਰਮਾਤਮਾ ਦੇ ਹੁਕਮ ਨਾਲ ਹੀ ਇਸ ਫਾਨੀ ਸੰਸਾਰ ਨੂੰ ਉਹਨੇ ਅਲਵਿਦਾ ਕਹਿ ਜਾਣਾ। ਇਹ ਦੋ ਅਣਕਥਨੀ ਨਹੀਂ, ਇਹ ਪ੍ਰਤੱਖ ਹੈ। ਪਰ ਜਦੋਂ ਪਰਿਵਾਰ ਦਾ ਮੁਖੀ ਜਾਂਦਾ, ਸੂਬੇਦਾਰ ਸਾਹਿਬ ਵਰਗੇ ਇਨਸਾਨ ਜਾਂਦੇ ਆ, ਉਦੋਂ ਪਰਿਵਾਰ ਨੂੰ ਤੇ ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ, ਉਹ ਨਾ ਪੂਰਾ ਹੋਣ ਵਾਲਾ ਘਾਟਾ। ਸੂਬੇਦਾਰ ਸਾਹਿਬ ਦੇ ਮੈਂ ਦਰਸ਼ਨ ਨਹੀਂ ਕੀਤੇ, ਗੁਰੂ ਘਰ ਦੇ ਵਿੱਚ ਖੜ੍ਹੇ ਹਾਂ, ਕਿਉਂਕਿ ਉਹਨਾਂ ਦੇ ਦਰਸ਼ਨ ਨਹੀਂ ਕੀਤੇ, ਪਰ ਉਹਨਾਂ ਦੇ ਸਿਆਣਿਆਂ ਦੀ ਕਹਾਵਤ ਆ, ਜਦੋਂ ਮਾਲੀ ਦੇ ਬਾਗ ਨੂੰ ਦੇਖਣਾ ਹੋਵੇ ਤਾਂ ਉਹਦੇ ਫਲ ਤੋਂ ਪਤਾ ਲੱਗਦਾ ਹੈ। ਮੇਰਾ ਕਹਿਣ ਦਾ ਭਾਵ, ਉਹਨਾਂ ਦੇ ਸੁਪੁੱਤਰ ਸਰਦਾਰ ਅਮਰਜੀਤ ਸਿੰਘ, ਸਰਦਾਰ ਸਰਬਜੀਤ ਸਿੰਘ, ਜਿਹੜੇ ਆਪਣੇ ਬਾਪ ਤੋਂ ਸਿੱਖਿਆ ਲੈ ਕੇ, ਉਹਨਾਂ ਤੋਂ ਚੰਗੇ ਸੰਸਕਾਰ ਲੈ ਕੇ ਅੱਜ ਸਮਾਜ ਦੇ ਵਿੱਚ ਆਪਣੇ ਬਾਪ ਦਾ ਤੇ ਆਪਣੇ ਪਰਿਵਾਰ ਦਾ ਨਾਮ ਉੱਚਾ ਕਰ ਰਹੇ ਆ। ਇਹ ਛੋਟੀ ਗੱਲ ਨਹੀਂ, ਪਰਿਵਾਰ ਲਈ ਤਾਂ ਹਰੇਕ ਇਨਸਾਨ ਕਰਦਾ। ਜਦੋਂ ਤੁਸੀਂ ਕਿਸੇ ਦੇ ਲਈ ਆਪਣਾ ਸਮਾਂ ਦੇਣਾ, ਉਹ ਬਹੁਤ ਵੱਡੀ ਇੱਕ ਸਮੇਂ ਚੋਂ ਸਮਾਂ ਕੱਢ ਕੇ ਕਿਸੇ ਦੇ ਕੰਮ ਆਉਣਾ, ਉਹ ਬਹੁਤ ਵੱਡੀ ਇੱਕ ਸੇਵਾ ਔਰ ਨਿਸ਼ਕਾਮ ਸੇਵਾ, ਜਿਹਦੇ ਵਿੱਚ ਕੋਈ ਲਾਲਚ ਨਹੀਂ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਅੱਜ ਸਾਡੇ ਮਾਤਾ ਜੀ, ਮਾਤਾ ਗੁਰਬਖਸ਼ ਕੌਰ ਜੀ ਬੈਠੇ ਆ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਇਹ ਪਰਿਵਾਰ ਉਹਨਾਂ ਦੇ ਆਸ਼ੀਰਵਾਦ ਨਾਲ ਅੱਗੇ ਚੱਲਣਾ। ਔਰ ਮੈਂ ਸਮਝਦਾ ਸਾਡੇ ਭਾਈ ਸਾਹਿਬ ਵੱਡੇ ਸਰਦਾਰ ਸਰਬਜੀਤ ਸਿੰਘ ਅੱਜ USA ਦੀ ਧਰਤੀ ਤੇ ਹੈ, ਉਹ ਆਨਲਾਈਨ ਦੇਖ ਰਹੇ ਹੋਣੇ ਆਪਣੇ ਬਾਪ ਦੀ ਅੰਤਮ ਅਰਦਾਸ ਨੂੰ, ਕਿਉਂਕਿ ਇਹ ਬਹੁਤ ਔਖੀ ਘੜੀ ਹੁੰਦੀ ਜਦੋਂ ਅਸੀਂ ਵਿਦੇਸ਼ਾਂ 'ਚ ਚਲੇ ਜਾਈਦਾ, ਮਜਬੂਰੀਆਂ ਹੋ ਜਾਂਦੀਆਂ ਕਈ ਵਾਰ, ਇਹੋ ਜਿਹੇ ਸਮੇਂ ਤੇ ਨਹੀਂ ਪਹੁੰਚ ਪਾਉਂਦੇ, ਪਹੁੰਚਣਾ ਹੋਵੇ ਵੀ, ਚਾਹੁੰਦੇ ਵੀ ਹੋਏ ਵੀ ਨਹੀਂ ਆ ਸਕਦੇ।
ਸੋ ਅੱਜ ਮੈਂ ਸਮਝਦਾ ਸਾਡੀ ਭੈਣ ਰਣਜੀਤ ਕੌਰ, ਉਹਨਾਂ ਨੇ ਸਮਾਜ ਨੂੰ ਤਿੰਨ ਹੀਰੇ ਦਿੱਤੇ ਬਜ਼ੁਰਗਾਂ ਨੇ। ਅੱਜ ਸਰਦਾਰ ਅਮਰਜੀਤ ਸਿੰਘ ਜਿਹੜਾ ਕਿ ਬਹੁਤ ਪਿਆਰਾ ਮਿੱਠ ਬੋਲੜਾ, ਇਹਦੀ ਵੀ ਜਿੰਨੀ ਅਸੀਂ ਪ੍ਰਸ਼ੰਸਾ ਕਰ ਲਈਏ, ਮੈਂ ਸਮਝਦਾ ਥੋੜ੍ਹੀ ਆ, ਕਿਉਂਕਿ ਇਹ ਰਾਣਾ ਗੁਰਜੀਤ ਸਿੰਘ ਜੀ ਮੇਰੇ ਸਿਆਸੀ ਗੁਰੂ ਵੀ ਆ, ਮੇਰੇ ਪਿਤਾ ਸਮਾਨ ਵੀ ਆ, ਜਿਨ੍ਹਾਂ ਦੀ ਬਦੌਲਤ ਅਸੀਂ ਸਾਰੇ ਹੀ ਉੱਚੀਆਂ ਬੁਲੰਦੀਆਂ ਨੂੰ ਛੂਹਿਆ। ਇਹਨੇ ਵੀ ਰਾਣਾ ਜੀ ਨਾਲ ਜੁੜ ਕੇ ਜਦੋਂ ਜੋ ਰਾਣਾ ਜੀ ਨੂੰ ਮਾਣ ਦਵਾਇਆ ਤੇ ਆਪਣਾ ਸਥਾਨ ਪਾਇਆ, ਮੈਂ ਸਮਝਦਾ ਉਹਦੀ ਵੀ ਬਹੁਤ ਵੱਡੀ ਇੱਕ ਉਸਤਤ ਹੈ। ਸੋ ਅੱਜ ਰਾਣਾ ਜੀ ਵੱਲੋਂ ਮੇਰੇ ਨੂੰ ਹੁਕਮ ਹੋਇਆ ਸੀ, ਕਿਉਂਕਿ ਅਮਰਜੀਤ ਨਾਲ ਸਾਡਾ ਵੀ ਬਹੁਤ ਨਿੱਘਾ ਪਿਆਰ ਸੀ ਤੇ ਜਿੱਥੇ ਰਾਣਾ ਜੀ ਦੀ ਬਦੌਲਤ ਹੀ ਇਹ ਸਾਰਾ ਕੁਝ ਜੁੜਿਆ। ਤੇ ਅੱਜ ਉਹਨਾਂ ਨੇ ਆਉਣਾ ਸੀ, ਉਹ ਅੱਜ ਪੰਜਾਬ ਤੋਂ ਬਾਹਰ ਹੋਣ ਕਰਕੇ ਕੋਈ ਮਜਬੂਰੀ ਸੀ ਤੇ ਇਸ ਅੰਤਮ ਅਰਦਾਸ ਦੇ ਵਿੱਚ ਨਹੀਂ ਪਹੁੰਚੇ। ਪਹਿਲਾਂ ਪਰਿਵਾਰ ਦੇ ਵਿੱਚ ਅਮਰਜੀਤ ਨਾਲ ਮਿਲ ਕੇ ਸਾਰਾ ਕੁਝ ਪ੍ਰੋਗਰਾਮ ਉਲੀਕ ਕੇ ਗਏ ਸੀ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਚਾਚੀ ਜੀ ਸੁੱਖੀ ਰਾਣਾ ਜੀ, ਸਾਬਕਾ ਐਮਐਲਏ ਕਪੂਰਥਲਾ, ਬੈਠੇ ਆਪਣੇ ਵਿੱਚ, ਔਰ ਬਹੁਤ ਸਤਿਕਾਰਯੋਗ, ਕਿਉਂਕਿ ਉਹਨਾਂ ਵੱਲੋਂ ਪਰਿਵਾਰ ਵੱਲੋਂ ਵੀ ਹਾਜ਼ਰੀ ਲਵਾਉਣਾ, ਮੈਂ ਵੀ ਉਹਨਾਂ ਦਾ ਬੱਚਾ ਹੋਣ ਦੇ ਨਾਤੇ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਇਆ। ਸਮਾਂ ਨਹੀਂ ਇਜਾਜ਼ਤ ਦਿੰਦਾ, ਇਸ ਪਰਿਵਾਰ ਤੇ ਬਹੁਤ ਕੁਝ ਬੋਲਿਆ ਜਾ ਸਕਦਾ, ਕਿਉਂਕਿ ਸੂਬੇਦਾਰ ਸਾਹਿਬ ਨੇ ਦੇਸ਼ ਲਈ ਸੇਵਾ ਕੀਤੀ ਆ। ਜਿਹੜੇ ਮੈਂ ਅਕਸਰ ਗੱਲ ਕਰਦਾ, ਜਿਹੜੀ ਇਹ ਪੀੜ੍ਹੀ ਸਾਡੇ ਤੋਂ ਅੱਜ ਖੁੱਸ ਰਹੀ ਆ, ਇਹ ਸਾਡਾ ਸਰਮਾਇਆ ਸੀ, ਕਿਉਂਕਿ ਇਹਨਾਂ ਨੇ ਔਖੀ ਘੜੀ ਦੇ ਵਿੱਚ ਅੱਜ ਸਾਡੇ ਪੰਜਾਬ ਨੂੰ, ਅਸੀਂ ਹਰਿਆਲੀ ਦੀ ਗੱਲ ਕਰਦੇ ਹਾਂ, ਇਨਕਲਾਬ ਦੀ ਗੱਲ ਕਰਦੇ ਹਾਂ, ਇਹਨਾਂ ਬਜ਼ੁਰਗਾਂ ਦੀ ਬਦੌਲਤ ਆ। ਆਹ ਟਿੱਬੇ ਵੇਖਦੇ ਹੁੰਦੇ ਸੀ ਅਸੀਂ ਛੋਟੇ ਛੋਟੇ ਹੁੰਦੇ, ਲੰਘ ਨਹੀਂ ਹੁੰਦਾ ਸੀ। ਇਹਨਾਂ ਬਜ਼ੁਰਗਾਂ ਨੇ ਆਪਣੇ ਆਬਾਦ ਕੀਤੇ ਟਿੱਬੇ ਤੇ ਵਾਹੀਯੋਗ ਜ਼ਮੀਨਾਂ ਬਣਾ ਕੇ ਤਾਂ ਅੱਜ ਪੰਜਾਬ ਨੂੰ ਉਸ ਖੁਸ਼ਹਾਲੀ ਵੱਲ ਨੂੰ ਲੈ ਕੇ ਗਏ, ਜਿਨ੍ਹਾਂ ਦੀ ਬਦੌਲਤ ਅਸੀਂ ਸਾਰੇ ਲੋਕ ਆਨੰਦ ਮਾਣ ਰਹੇ ਹਾਂ। ਅਸੀਂ ਆਪਣੇ ਅੱਜ ਫਖਰ ਮਹਿਸੂਸ ਕਰਦੇ ਹਾਂ ਵੀ ਸਾਡੀ ਜਿੱਦਾਂ ਦੀ ਧਰਤੀ ਆ, ਜ਼ਰਖੇਜ਼ ਧਰਤੀ ਆ, ਇੱਦਾਂ ਦੀ ਧਰਤੀ ਕਿਤੇ ਨਹੀਂ। ਇਹ ਕਿਹਦੀ ਬਦੌਲਤ ਹੈ? ਇਹਨਾਂ ਬਜ਼ੁਰਗਾਂ ਦੀ ਬਦੌਲਤ ਹੈ। ਇਹਨਾਂ ਦੀ ਜਿੰਨਾ ਵੀ ਅਸੀਂ ਸਤਿਕਾਰ ਕਰ ਲਈਏ, ਥੋੜ੍ਹਾ ਵਾ। ਤੇ ਮੈਂ ਸਮਝਦਾ, ਮੈਂ ਬਾਹਲਾ ਲੰਬਾ ਨਾ ਬੋਲਦਾ ਹੋਇਆ, ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ, ਪਿਆਰ ਇਤਫਾਕ ਬਖਸ਼ਿਓ, ਤੰਦਰੁਸਤੀ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ। ਇਹ ਪਰਿਵਾਰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਦਾ ਰਵੇ। ਤੇ ਮੈਨੂੰ ਆਪਣੇ ਭਰਾ ਤੇ ਮਾਣ ਵੀ ਆ, ਇਹ ਜ਼ਰੂਰ ਆਪਣੇ ਬਜ਼ੁਰਗਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਜਿੰਦਾ ਰੱਖਣ ਦੇ ਵਿੱਚ ਯੋਗਦਾਨ ਪਾਊਗਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀ। ਤੇ ਮੈਂ ਅਖੀਰ ਵਿੱਚ ਆਪਣੇ ਵੱਲੋਂ, ਆਪਣੇ ਸ਼ੇਰੋਵਾਲੀਆ ਪਰਿਵਾਰ ਵੱਲੋਂ, ਰਾਣਾ ਪਰਿਵਾਰ ਵੱਲੋਂ, ਸਾਰੇ ਸਾਥੀਆਂ ਵੱਲੋਂ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਸਾਡੇ ਬਜ਼ੁਰਗਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਿਓ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਇੰਨਾ ਕੁਛ ਕਹਿੰਦਾ ਹੋਇਆ ਸਾਰੀ ਸੰਗਤ ਤੋਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਪਵਿੱਤਰ ਗੋਦ ਦੇ ਵਿੱਚ ਬੈਠੀ ਸਾਰੀ ਸਾਧ ਸੰਗਤ ਜੀ, ਪਹਿਲਾਂ ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਹਫ਼ਤੇ ਪਤਾ ਲੱਗਿਆ ਕਿ ਸਾਡੇ ਵੱਡੇ ਵੀਰ ਅਮਰਜੀਤ ਸਿੰਘ ਜੀ ਦੇ ਪਿਤਾ ਜੀ ਸੂਬੇਦਾਰ ਸਰਦਾਰ ਮਹਿੰਦਰ ਸਿੰਘ ਜੀ ਇਸ ਦੁਨੀਆ ਨੂੰ, ਫਾਨੀ ਸੰਸਾਰ ਨੂੰ ਵਿਛੋੜਾ ਦੇ ਕੇ ਉਸ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਨਿਵਾਜੇ ਨੇ। ਬੜਾ ਦੁੱਖ ਲੱਗਿਆ। ਜਿਹੜੇ ਬਜ਼ੁਰਗ ਹੁੰਦੇ ਨੇ, ਉਹ ਇੱਕ ਘਰ ਦੀ ਛੱਤ ਵਰਗੇ ਹੁੰਦੇ ਨੇ। ਉਹ ਛੱਤ ਦੇ ਵਿੱਚ ਚਾਹੇ ਕੋਈ ਮੀਂਹ ਪਵੇ, ਕਣੀ ਪਵੇ, ਧੁੱਪ ਪਵੇ, ਉਹ ਛੱਤ ਦਾ ਕੰਮ ਹੁੰਦਾ ਹੈ ਆਪਣੇ ਪਰਿਵਾਰ ਨੂੰ, ਯਾਨੀ ਕਿ ਆਪਣੇ ਜਿਹੜਾ ਅੰਦਰਲਾ ਰੂਮ ਘਰ ਹੈਗਾ ਆ, ਉਹਨੂੰ ਬਚਾ ਕੇ ਰੱਖਣਾ ਕਿਸੇ ਵੀ ਤਰ੍ਹਾਂ ਦੀ ਆਫਤ ਤੋਂ। ਤੋ ਬਾਪ ਦਾ ਜਿਹੜਾ ਕਰਜ਼ ਹੁੰਦਾ ਆ, ਉਹ ਪਰਿਵਾਰ ਕਦੀ ਵੀ ਨਹੀਂ ਦੇ ਸਕਦਾ। ਪਹਿਲੇ ਤੌਰ ਤੇ ਤਾਂ ਬਾਪੂ ਸੂਬੇਦਾਰ ਮਹਿੰਦਰ ਸਿੰਘ ਜੀ ਨੇ ਜਿੱਥੇ ਸੂਬੇਦਾਰ ਰਹਿੰਦੇ ਹੋਏ ਦੇਸ਼ ਦੀ ਸੇਵਾ ਕੀਤੀ, ਫੌਜ ਦੇ ਵਿੱਚ ਰਹਿੰਦੇ ਹੋਏ ਸਾਡੇ ਇਸ ਦੇਸ਼ ਦੇ ਵਿੱਚ ਜੋ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੀ ਸੇਵਾ ਕੀਤੀ। ਫਿਰ ਆਪਣੇ ਦੋ ਫਰਜ਼ੰਦ, ਜਿਹਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਤੇ ਉਹਨਾਂ ਦੇ ਵੱਡੇ ਵੀਰ, ਦੋਨਾਂ ਨੂੰ ਪੜ੍ਹਾਇਆ ਲਿਖਾਇਆ ਔਰ ਇਹੋ ਜਿਹੀ ਤਾਲੀਮ ਦਿੱਤੀ ਕਿ ਸਮਾਜ ਦੇ ਵਿੱਚ ਜਾ ਕੇ ਹਰੇਕ ਨਾਲ ਵਿਚਰਨਾ, ਹਰੇਕ ਨੂੰ ਆਦਰ ਮਾਣ ਦੇਣਾ, ਸਤਿਕਾਰ ਦੇਣਾ, ਨੀਵੇਂ ਹੋ ਕੇ ਚੱਲਣਾ, ਕਿਉਂਕਿ ਜਿਹੜੇ ਫਲ ਹੁੰਦੇ ਆ ਨੀਵੇਂ ਰੁੱਖਾਂ ਨੂੰ ਲੱਗਦੇ ਆ। ਇਸ ਦੇ ਫਲਸਰੂਪ ਹੀ ਅੱਜ ਦੇਖਣ ਨੂੰ ਮਿਲ ਰਿਹਾ ਕਿ ਇਸ ਗੁਰੂ ਘਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਜਿੱਥੇ ਸੰਗਤ ਆਈ ਹੋਈ ਹੈ, ਉੱਥੇ ਵੱਖ-ਵੱਖ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਦੇਖ ਕੇ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੇ ਬਜ਼ੁਰਗਾਂ ਨੇ ਜਿੱਥੇ ਦੇਸ਼ ਦੀ ਸੇਵਾ ਕੀਤੀ, ਉੱਥੇ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪੜ੍ਹਾ ਲਿਖਾ ਕੇ ਇੱਕ ਦੇਸ਼ ਦੇ ਲਈ, ਇੱਕ ਸਿਸਟਮ ਦੇ ਲਈ ਔਰ ਲੋਕਾਂ ਦੇ ਲਈ ਜਿਹੜਾ ਖੜ੍ਹੇ ਹੋਣਾ ਵੀ ਜਿਹੜਾ ਸਿਖਾਇਆ ਹੈਗਾ। ਤੋ ਜਿੰਨੀ ਵੀ ਇੱਥੇ ਸਾਰੀ ਸਾਧ ਸੰਗਤ ਆਈ ਹੈਗੀ ਹੈ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਤੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਇਹਨਾਂ ਗੱਲਾਂ ਦੇ ਨਾਲ ਆਪ ਜੀ ਤੋਂ ਇਜਾਜ਼ਤ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸੂਬੇਦਾਰ ਸਾਹਿਬ ਮਹਿੰਦਰ ਸਿੰਘ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਣੇ ਸਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਾਂ ਸਾਰੇ ਅੱਜ ਸੂਬੇਦਾਰ ਸਾਹਿਬ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਵਾਸਤੇ ਇੱਥੇ ਆਏ ਹਾਂ।
ਗੁਰਬਾਣੀ ਦਾ ਫਰਮਾਨ ਹੈ, ਮਰਨ ਲਿਖਾਏ ਮੰਡਲ ਮਹਿ ਆਏ। ਭਾਵੇਂ ਕਿ ਆਪਾਂ ਸਾਰੇ ਆਪਣਾ ਜਿਹੜਾ ਮਰਨ ਹੈ ਉਹ ਲਿਖਾ ਕੇ ਆਏ ਹਾਂ, ਪਰ ਆਪਣਾ ਜਿੰਨਾ ਜਿੰਨਾ ਰਿਸ਼ਤਾ ਹੁੰਦਾ, ਜਦੋਂ ਕਿ ਆਪਣਾ ਜੀਅ ਚਲੇ ਜਾਂਦਾ ਤੇ ਆਪਾਂ ਨੂੰ ਓਨਾ ਦੁੱਖ ਵੀ ਹੁੰਦਾ। ਜਿਵੇਂ ਕਿ ਮੇਰੇ ਤੋਂ ਪਹਿਲਾਂ ਖਹਿੜਾ ਸਾਹਿਬ ਨੇ ਹੋਰ ਦੱਸਿਆ, ਬੁਲਾਰਿਆਂ ਨੇ, ਕਿ ਪਹਿਲਾਂ ਉਹਨਾਂ ਨੇ ਐਜ਼ ਏ ਸੂਬੇਦਾਰ ਸਾਹਿਬ ਆਰਮੀ 'ਚ ਦੇਸ਼ ਦੀ ਸੇਵਾ ਕੀਤੀ। ਉਹ ਕਿਹੋ ਜਿਹਾ ਸਮਾਂ ਹੋਊਗਾ ਕਿ ਉਹਨਾਂ ਨੇ ਉੱਚ ਵਿੱਦਿਆ ਪ੍ਰਾਪਤ ਕਰਕੇ ਤੇ ਦੇਸ਼ ਦੀ ਸੇਵਾ ਨੂੰ ਚੁਣਿਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਆਪਾਂ ਸਾਰੇ ਸਮਾਜ ਦੇ ਵਿੱਚ ਆਪਣੇ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਆਪਾਂ ਊੜਾ ਤੇ ਜੂੜਾ ਭੁੱਲ ਗਏ। ਉਹਨਾਂ ਨੇ ਉਹਨਾਂ ਸਮਿਆਂ ਵਿੱਚ ਜਿਹੜਾ ਆਪਣਾ ਸਾਬਤ ਸੂਰਤ ਸੀ, ਊੜਾ ਕਹਿੰਦੇ ਆ ਪੜ੍ਹਾਈ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਜੇ ਆਪਾਂ ਸਮਝਣਾ ਤੇ ਆਪਾਂ ਨੂੰ ਪੰਜਾਬੀ ਪੜ੍ਹਨੀ ਪਊਗੀ। ਜੂੜਾ ਕਹਿੰਦੇ ਆ ਵੀ ਆਪਣਾ ਜੇ ਸਿੱਖੀ ਸਰੂਪ ਹੋਊਗਾ ਤਾਂ ਆਪਾਂ ਨੂੰ ਸਾਂਭਣਾ ਪਊਗਾ, ਜਿਹੜਾ ਕਿ ਅਜੋਕੇ ਸਮੇਂ ਦੇ ਵਿੱਚ ਜਿਹੜਾ ਮੈਂ ਬੇਨਤੀ ਕਰੂੰਗਾ ਮਾਤਾਵਾਂ ਭੈਣਾਂ ਨੂੰ ਕਿ ਆਪਣੇ ਬੱਚਿਆਂ ਨੂੰ ਊੜਾ ਤੇ ਜੂੜਾ ਸੰਭਾਲਣ ਜਿਹੜੀ ਮੁੱਖ ਜ਼ਰੂਰਤ ਹੈ ਇਸ ਸਮੇਂ ਦੀ, ਉਹ 'ਤੇ ਜ਼ਰੂਰ ਧਿਆਨ ਦਿੱਤਾ ਜਾਵੇ। ਸੋ ਜਿੱਥੇ ਵੜੈਚ ਪਰਿਵਾਰ ਦੇ ਨਾਲ ਸਾਡੀ ਰਿਸ਼ਤੇਦਾਰੀ ਹੋਣ ਕਰਕੇ ਗੋਸਲ ਪਿੰਡ ਤੋਂ ਮੇਰੇ ਮਾਸੜ ਜੀ ਸਰਦਾਰ ਮੋਹਨ ਸਿੰਘ ਗੋਸਲ, ਮੇਰੇ ਮਾਸੀ ਜੀ ਹੋਣਾਂ ਦਾ ਬੇਟਾ ਇਸ ਘਰ 'ਚ ਵਿਆਹਿਆ ਗੁਰਵਿੰਦਰ ਸਿੰਘ, ਪੂਨਮ ਸਾਡੀ ਬੇਟੀ ਜੋ ਅਮਰੀਕਾ ਦੇ ਵਿੱਚ ਇਸ ਵੇਲੇ ਹੈਗੇ ਆ, ਇਸ ਪਰਿਵਾਰ ਨਾਲ ਬੜਾ ਪਿਆਰ ਹੋਣ ਕਰਕੇ ਬਾਪੂ ਜੀ ਨਾਲ, ਮਾਤਾ ਬਖਸ਼ੀਸ਼ ਕੌਰ ਜੀ ਨਾਲ ਅਕਸਰ ਹੀ ਜਿਹੜਾ ਮੇਲ ਮਿਲਾਪ ਆ ਹੁੰਦਾ ਰਹਿੰਦਾ। ਤੇ ਪਰਿਵਾਰ ਬੜਾ ਖੁੱਲ੍ਹੇ ਵਿਚਾਰਾਂ ਦਾ ਤੇ ਬੜਾ ਸਮਾਜ ਦੀ ਸੇਵਾ ਕਰਨ ਵਾਲਾ, ਜਿੱਦਾਂ ਮੇਰੇ ਤੋਂ ਦੱਸਿਆ ਗਿਆ ਕਿ ਆਪਾਂ ਏਡੀ ਵੱਡੀ ਗਿਣਤੀ ਦੇ ਵਿੱਚ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ। ਗੁਰਬਾਣੀ ਦਾ ਵੀ ਫਰਮਾਨ ਹੈ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਸਿਉ ਮੇਲ ਦੇ ਮਹਾਂਵਾਕ ਅਨੁਸਾਰ ਆਪਾਂ ਸਾਰੇ ਇਸ ਪਰਿਵਾਰ ਨੂੰ ਇਹ ਅਸੀਸ ਦੇ ਕੇ ਜਾਈਏ ਕਿ ਜਿਵੇਂ ਪਹਿਲਾਂ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ ਇਹ ਪਰਿਵਾਰ ਦੇਸ਼, ਕੌਮ ਅਤੇ ਸਮਾਜ ਦੀ ਸੇਵਾ ਕਰਦਾ ਆ ਰਿਹਾ, ਇਸੇ ਤਰ੍ਹਾਂ ਹੀ ਦੇਸ਼, ਕੌਮ ਅਤੇ ਸਮਾਜ ਦੀ ਸੇਵਾ ਕਰਦੇ ਰਹਿਣ। ਜਿੱਥੇ ਸਾਡੇ ਵੱਡੇ ਭਾਜੀ ਮੇਰੇ ਤਾਂ ਮਾਸੜ ਜੀ ਲੱਗਦੇ ਆ, ਸਰਦਾਰ ਸਰਬਜੀਤ ਸਿੰਘ ਜੀ ਵੜੈਚ ਸਾਹਿਬ, ਸਰਦਾਰ ਅਮਰਜੀਤ ਸਿੰਘ ਜੀ, ਸਾਡੇ ਭੈਣ ਜੀ ਰਣਜੀਤ ਕੌਰ ਜੀ। ਔਰ ਇੱਕ ਗੱਲ ਖਾਸ ਕਰਕੇ ਕਹਿ ਜਾਵਾਂ ਕਿ ਇਸ ਪਰਿਵਾਰ ਨੇ ਜਿੰਨੀ ਸੇਵਾ ਮੈਂ ਅੱਖੀਂ ਦੇਖਿਆ ਪਿਤਾ ਜੀ ਦੀ ਕੀਤੀ ਆ, ਉਹ ਇੱਕ ਇਲਾਕੇ 'ਚ ਮਿਸਾਲ ਹੈ ਔਰ ਉਸ ਦੀ ਸਿਫਤ ਕਰਨੀ ਵੀ ਜ਼ਰੂਰ ਬਣਦੀ ਹੈ ਕਿ ਅੱਜ ਕੱਲ੍ਹ ਜਿਹੜੇ ਮਾਂ-ਬਾਪ ਨੂੰ ਕੋਈ ਪਰਿਵਾਰ ਘੱਟ ਪੁੱਛਗਿੱਛ ਕਰਦੇ ਆ, ਉਹਨਾਂ ਵਾਸਤੇ ਵੀ ਇਹ ਇੱਕ ਚਾਨਣ ਮੁਨਾਰਾ ਮੈਂ ਸਮਝਦਾ। ਸੋ ਮੈਂ ਜ਼ਿਆਦਾ ਕੁਛ ਨਾ ਬੋਲਦਾ ਹੋਇਆ, ਜਿੱਥੇ ਸਾਡੇ ਮਾਤਾ ਜੀ ਬਖਸ਼ੀਸ਼ ਕੌਰ ਜੀ ਨੂੰ, ਸਾਡੇ ਦੋਨਾਂ ਭਰਾਵਾਂ ਨੂੰ, ਸਰਦਾਰ ਸਰਬਜੀਤ ਸਿੰਘ ਜੀ ਨੂੰ, ਸਰਦਾਰ ਅਮਰਜੀਤ ਸਿੰਘ ਜੀ ਨੂੰ, ਭੈਣ ਜੀ ਨੂੰ, ਰਣਜੀਤ ਕੌਰ ਜੀ ਨੂੰ ਅਤੇ ਹੋਰ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ।
ਉੱਥੇ ਸਮਾਜ ਨੂੰ ਇਹਨਾਂ ਦੇ ਬਜ਼ੁਰਗਾਂ ਨਾਲ ਜਾਣ ਨਾਲ ਬਹੁਤ ਵੱਡਾ ਘਾਟਾ ਪੈਂਦਾ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ ਅਤੇ ਪਿੱਛੇ ਸਾਰੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਬੈਠੇ ਮਾਤਾਓ, ਭੈਣੋ ਤੇ ਭਰਾਵੋ, ਬਹੁਤ ਹੀ ਪਰਿਵਾਰ ਬਾਰੇ ਸਾਰੇ ਮੇਰੇ ਵੀਰਾਂ ਨੇ, ਮੇਰੇ ਸੱਜਣਾਂ ਨੇ ਦੱਸਿਆ। ਅਮਰਜੀਤ ਜੀ ਦੇ ਨਾਲ ਜਿਹੜੀ ਸਾਡੀ ਸਾਂਝ, ਅੱਜ ਮਨ ਬੜਾ ਦੁਖੀ ਆ ਕਿ ਬਾਪੂ ਚਲਾ ਗਿਆ, ਕਿਉਂਕਿ ਅਮਰਜੀਤ ਭਾਜੀ ਨੇ ਬੜੀ ਸੇਵਾ ਕੀਤੀ। ਇਹ ਸੱਚਾਈ ਆ ਕਿ ਅੱਜ ਦੇ ਇਸ ਦੌਰ ਦੇ ਵਿੱਚ ਬੱਚੇ ਸਾਰੇ ਬਾਹਰ ਚਲੇ ਗਏ ਤੇ ਬਜ਼ੁਰਗ ਮਾਂ-ਬਾਪ ਨੂੰ ਸਾਂਭਣ ਵਾਲਾ ਕੋਈ ਨਹੀਂ। ਮਗਰ ਅਮਰਜੀਤ ਭਾਜੀ ਨੇ ਸਾਰੇ ਆਪਣੇ ਰੁਝੇਵੇਂ ਛੱਡ ਦਿੱਤੇ। ਰਾਣਾ ਜੀ ਨੂੰ ਕਹਿੰਦੇ ਕਿ ਮੈਨੂੰ ਚੰਡੀਗੜ੍ਹੋਂ ਫੋਨ ਆਉਂਦੇ ਆ, ਮੀਟਿੰਗਾਂ ਤੇ ਜਾਣਾ ਪੈਂਦਾ। ਤੇ ਰਾਣਾ ਜੀ ਨੇ ਇੱਕੋ ਹੀ ਗੱਲ 'ਚ ਸਾਰੀ ਗੱਲ ਮੁਕਾਤੀ ਕਿ ਕੰਮ ਸਮਾਜ ਦੇ ਤੇ ਪਾਰਟੀਆਂ ਦੇ ਹੁੰਦੇ ਰਹਿਣੇ ਆ, ਮਗਰ ਬਾਪੂ ਨਹੀਂ ਲੱਭਣਾ। ਤੂੰ ਇੱਕ ਵਾਰੀ ਵੀ ਘਰ ਛੱਡ ਕੇ ਕਿਤੇ ਨਹੀਂ ਜਾਣਾ। ਕਿਉਂਕਿ ਇੱਕ ਚੰਗਾ ਲੀਡਰ ਜਿਹੜਾ ਹੁੰਦਾ ਨਾ ਜੀ, ਜਿਹੜਾ ਸਮਾਜ ਦੀ ਸੇਵਾ ਕਰਦਾ, ਉਹਦੀ ਹਮੇਸ਼ਾ ਇਹੀ ਸੋਚ ਰਹਿੰਦੀ ਆ ਕਿ ਮੇਰੇ ਜਿਹੜੇ ਸਿਪਾਹ ਸਲਾਰ ਆ, ਉਹ ਵੀ ਇਮਾਨਦਾਰ ਹੋਣੇ ਚਾਹੀਦੇ ਆ ਔਰ ਲੋਕਾਂ ਦੀ ਸੇਵਾ ਵਿੱਚ ਸਮਰਪਿਤ ਰਹਿਣੇ ਚਾਹੀਦੇ। ਸੋ ਉਹੀ ਅੱਖ ਪਛਾਣਦਿਆਂ ਹੋਇਆਂ ਅਮਰਜੀਤ ਭਾਜੀ ਨੂੰ ਰਾਣਾ ਜੀ ਨੇ ਚੁਣਿਆ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਪਿੰਡਾਂ ਦੀ ਪ੍ਰਧਾਨਗੀ ਦੀ, ਕਿਉਂਕਿ ਰਾਣਾ ਜੀ ਦੀ ਸੋਚ ਇਹ ਆ ਕਿ ਚੰਗੇ ਇਨਸਾਨ ਅੱਗੇ ਆਣੇ ਚਾਹੀਦੇ ਆ। ਸੋ ਉਹ ਜਿਹੜਾ ਮਾਪਦੰਡ ਆ, ਉਹ ਜਿਹੜੇ ਸੰਸਕਾਰ ਆ, ਉਹ ਬਾਪੂ ਨੇ ਦਿੱਤੇ। ਦੁਖਦਾਈ ਸਮਾਂ ਵਾ, ਅੰਦਰੋਂ ਬੋਲਣਾ ਬੜਾ ਔਖਾ। ਤੁਸੀਂ ਸਾਡੇ ਸਮਾਜ ਦੇ ਹਿੱਸਾ ਹੋ, ਸਿਰ ਨਾਲ ਸਿਰ ਜੋੜ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਿਹੜੀ ਅਰਦਾਸ ਅੱਜ ਸਾਰਿਆਂ ਨੇ ਕੀਤੀ ਹੈ ਜੀ, ਜ਼ਰੂਰ ਪ੍ਰਵਾਨ ਹੋਣੀ। ਔਰ ਮੈਂ ਪਰਿਵਾਰ ਵੱਲੋਂ, ਸਮੁੱਚੇ ਸਮਾਜ ਦਾ, ਸਮੁੱਚੇ ਨਗਰ ਦਾ, ਜਿੰਨੇ ਵੀ ਮੇਰੇ ਭਰਾ ਇਸ ਦੁੱਖ ਦੀ ਘੜੀ, ਦੇਖੋ ਪਾਰਟੀਆਂ ਆਪਣੀ ਜਗ੍ਹਾ, ਆਪਣੇ ਵਿਚਾਰਧਾਰਾਵਾਂ ਅਲੱਗ ਹੋ ਸਕਦੀਆਂ, ਮਗਰ ਜਿਹੜੀ ਸਮਾਜ ਦੀ ਸਾਂਝ ਹੈ, ਇਹ ਤੋਂ ਉੱਪਰ ਕੁਝ ਨਹੀਂ ਹੈਗਾ। ਇਸ ਚੀਜ਼ ਨੂੰ ਜਦ ਤੱਕ ਆਪਾਂ ਜ਼ਿੰਦਾ ਰੱਖਾਂਗੇ, ਸਾਡਾ ਪੰਜਾਬ ਜ਼ਿੰਦਾ ਰਹੂਗਾ। ਸਮਾਜ ਦੀ ਜਿਹੜੀ ਸਾਂਝ ਹੈ, ਇਹ ਤੋਂ ਉੱਪਰ ਸੱਚਾਈ ਕੋਈ ਨਹੀਂ, ਇਹ ਤੋਂ ਉੱਪਰ ਤਾਕਤ ਕੋਈ ਨਹੀਂ। ਸੋ ਤੁਸੀਂ ਸਾਰੇ ਅੱਜ ਇੱਥੇ ਆਏ ਹੋ, ਆਪ ਜੀ ਦੇ ਜਿੰਨੇ ਕਦਮ ਵੀ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਤੇ ਆ। ਪਰਿਵਾਰ ਵੱਲੋਂ ਮੈਂ ਆਪ ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਇੱਕ ਦੁੱਖ ਦੀ ਘੜੀ 'ਚ ਅਮਰਜੀਤ ਭਾਜੀ ਦੇ ਨਾਲ, ਪੂਰੇ ਪਰਿਵਾਰ ਦੇ ਨਾਲ ਤੁਸੀਂ ਖੜੇ ਹੋਏ ਹੋ। ਤੁਹਾਡਾ ਕੋਟੀ ਕੋਟੀ ਧੰਨਵਾਦ ਆ। ਔਰ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਲੰਗਰ ਪ੍ਰਸ਼ਾਦਾ, ਗੁਰੂ ਮਹਾਰਾਜ ਜੀ ਦਾ ਪ੍ਰਸ਼ਾਦ ਆ, ਸਾਰਿਆਂ ਨੇ ਗ੍ਰਹਿਣ ਕਰਕੇ ਜਾਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਵਨਾਵਾਂ ਵਿਅਕਤ ਕਰਦੇ ਹੋਏ ਪਰਿਵਾਰ ਦੇ ਨਾਲ ਰਿਸ਼ਤੇ ਦੀ ਵੀ ਗੱਲ ਕੀਤੀ ਹੈ। ਰਾਣਾ ਪਰਿਵਾਰ ਵੱਲੋਂ ਵੀ ਉਹਨਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਰਾਣਾ ਪਰਿਵਾਰ ਤਾਂ ਸਾਰਾ ਹੀ ਇਹਨਾਂ ਨੂੰ ਸਮਰਪਿਤ ਹੈ। ਰਾਣਾ ਸਾਹਿਬ ਲਗਾਤਾਰ ਰਹੇ ਆ, ਸਵੇਰੇ ਇੰਦਰ ਪ੍ਰਤਾਪ ਵੀ ਇੱਥੇ ਹੋ ਕੇ ਗਏ ਵਿਧਾਇਕ ਸੁਲਤਾਨਪੁਰ ਦੇ, ਔਰ ਮੈਡਮ ਸੁੱਖੀ ਰਾਣਾ ਜੀ ਬੈਠੇ ਨੇ। ਤੇ ਇਹੀ ਪਰਿਵਾਰ ਦੇ ਰਿਸ਼ਤੇ ਹੁੰਦੇ ਆ, ਜਦੋਂ ਦੁੱਖ ਸੁੱਖ ਵੇਲੇ ਸਾਰੇ ਹੀ ਸਾਂਝ ਨਿਭਾਉਣਾ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਐਜੂਕੇਸ਼ਨ ਦੇ ਖੇਤਰ 'ਚ ਗਿਣਦੇ ਹਾਂ, ਤੇ ਮੈਂ ਸੋਚਦਾ ਹੁੰਦਾ ਕਿ ਇਹ ਪਿੰਡ ਹੀ ਐਜੂਕੇਟਡ ਹੈ। ਇਸ ਪਿੰਡ ਦੇ ਵਿੱਚ ਇਹ ਜ਼ਮੀਨ ਜਿੱਦਾਂ ਦੱਸਿਆ ਕਿ ਬੜੀ ਜ਼ਰਖੇਜ਼ ਹੈਗੀ ਆ, ਇੱਥੋਂ ਹਰ ਜਿਹੜਾ ਫੁੱਲ ਉੱਗਿਆ, ਉਹ ਖਿੜਿਆ ਤੇ ਮਹਿਕਿਆ। ਤੇ ਮੇਰੇ ਸਾਹਮਣੇ ਬੈਠੇ ਨੇ, ਇਸੇ ਪਿੰਡ ਦੀ ਇੱਕ ਰੂਹ ਹੈਗੀ ਆ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਡਾਕਟਰ ਬਲਵਿੰਦਰ ਸਿੰਘ ਬੱਟੂ ਸਾਹਿਬ ਵੀ ਇੱਥੇ ਹਾਜ਼ਰ ਹੋਏ ਨੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਤੇ ਇਸ ਕਰਕੇ ਸਾਰੀ ਸੰਗਤ ਦਾ ਪਰਿਵਾਰ ਵੱਲੋਂ ਮੈਂ ਦੀਪਕ ਸਰਵਾਨ ਜੀ, ਸਾਡੇ ਜਿਹੜੇ ਕਾਂਗਰਸ ਦੇ ਲੀਡਰ ਨੇ ਯੂਥ ਦੇ, ਜੋ ਰਾਣਾ ਸਾਹਿਬ ਦੇ ਬਿਲਕੁਲ ਅੰਗ ਸਾਥ ਪਰਛਾਵੇਂ ਵਾਂਗ ਰਹਿੰਦੇ ਨੇ ਨਾਲ, ਤੇ ਅਮਰਜੀਤ ਸਿੰਘ ਦੇ ਭਰਾਵਾਂ ਵਰਗਾ ਪਿਆਰ ਆ, ਨੂੰ ਬੇਨਤੀ ਕਰਦਾ ਕਿ ਉਹ ਪਰਿਵਾਰ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਕਰਨ।